ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਵੀਡੀਓ ਵਿੱਚ ਤੁਸੀਂ ਦੇਖਿਆ ਹੀ ਹੈ ਕਿ ਵਿੱਕੀ ਆਪਣੇ ਖੇਤਾਂ ਵਿੱਚ ਗੇੜਾ ਮਾਰਨ ਲਈ ਜਾਂਦਾ ਹੈ। ਉੱਥੇ ਵੇਖਦਾ ਹੀ ਸੋਨੂ ਦਾ ਝੋਨਾ ਤਾਂ ਥੋੜਾ ਥੋੜਾ ਨਿਸਰ ਵੀ ਗਿਆ ਤੇ ਉਸ ਦੇ ਝੋਨੇ ਨੇ ਅਜੇ ਕੱਦ ਵੀ ਨਹੀਂ ਕੀਤਾ। ਤਦ ਉਹ ਕਹਿੰਦਾ ਹੈ ਕਿ ਜੇਕਰ ਮੇਰਾ ਝੋਨਾ ਵਧੀਆ ਨਾ ਹੋਇਆ ਤਾਂ ਮੈਂ ਵੱਢਣ ਇਹਨਾਂ ਨੂੰ ਵੀ ਨਹੀਂ ਦਿੰਦਾ। ਇੱਧਰ ਸੋਨੂ ਜੀਤਾ ਨੂੰ ਪੁੱਛਦਾ ਹੈ ਕਿ ਅੱਜ ਕਿਹੜੀ ਸਬਜ਼ੀ ਬਣਾਈ ਹੈ। ਜੀਤਾ ਕਹਿੰਦੀ ਹੈ ਕਿ ਕਿਹੜੀ ਸਬਜ਼ੀ ਬਣਾਉਣੀ ਹੈ, ਹੁਣ ਤਾਂ ਸਬਜ਼ੀ ਵਾਲਾ ਭਾਈ ਵੀ ਨਹੀਂ ਆਉਂਦਾ, ਜਿਹੜੀਆਂ ਸਬਜ਼ੀਆਂ ਲੱਗੀਆਂ ਸਨ ਉਹ ਵੀ ਮੱਚ ਸੜ ਗਈਆਂ ਹਨ, ਹੁਣ ਤਾਂ ਸਿਰਫ ਦਾਲਾਂ ਹੀ ਬਣਦੀਆਂ ਨੇ, ਇਹਨਾਂ ਨਾਲ ਹੀ ਗੁਜ਼ਾਰਾ ਕਰਨਾ ਪੈਣਾ ਹੈ। ਫਿਰ ਪ੍ਰੀਤ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ ਤੇ ਉਸਦੀ ਸੱਸ ਆ ਕੇ ਸੌਦਾ ਵੇਖਦੀ ਹੈ ਕਿ ਕਿਹੜਾ ਕਿਹੜਾ ਮੁੱਕਿਆ ਹੋਇਆ ਹੈ। ਉਹ ਪ੍ਰੀਤ ਨੂੰ ਬੁਲਾਏ ਬਿਨਾਂ ਹੀ ਉੱਥੋਂ ਚਲੀ ਜਾਂਦੀ ਹੈ। ਤਾਂ ਫਿਰ ਪ੍ਰੀਤ ਸੋਚਦੀ ਹੈ ਕਿ ਮੰਮੀ ਵਿੱਚ ਕਿੰਨੀ ਆਕੜ ਹੈ, ਇਹਨਾਂ ਨੇ ਮੈਨੂੰ ਬਿਲਕੁਲ ਵੀ ਨਹੀਂ ਬੁਲਾਇਆ, ਮੈਥੋਂ ਵੀ ਤਾਂ ਪੁੱਛ ਸਕਦੇ ਸੀ ਕਿ ਕਿਹੜੀ ਕਿਹੜੀ ਦਾਲ ਖਤਮ ਹੋਈ ਹੈ। ਇੱਧਰ ਪ੍ਰੀਤ ਦੀ ਸੱਸ ਅੰਦਰ ਜਾ ਕੇ ਵਿੱਕੀ ਨੂੰ ਕਹਿੰਦੀ ਹੈ ਕਿ ਮੈਂ ਰਸੋਈ ਵਿੱਚ ਗਈ ਸਾਂ ਤਾਂ ਮੈਨੂੰ ਪ੍ਰੀਤ ਨੇ ਬਿਲਕੁਲ ਵੀ ਨਹੀਂ ਬੁਲਾਇਆ। ਤਾਂ ਉਹ ਕਹਿੰਦਾ ਹੈ ਕਿ ਤੁਸੀਂ ਬੁਲਾ ਲੈਣਾ ਸੀ। ਫਿਰ ਉਹ ਮਾਂ ਪੁੱਤ ਗੱਲ ਕਰਦੇ ਹਨ ਕਿ ਆਪਾਂ ਤਾਂ ਇਸ ਨੂੰ ਭੋਲੀ ਜਿਹੀ ਸਮਝਦੇ ਸੀ, ਪਰ ਇਹ ਬਹੁਤ ਖਰਾਬ ਹੈ। ਇਸ ਤਰ੍ਹਾਂ ਵਿੱਕੀ ਕਹਿੰਦਾ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਮੂੰਹ ਬਣਾ ਕੇ ਬੈਠੀ ਰਹੀ ਤਾਂ ਇਸ ਤਰ੍ਹਾਂ ਕੰਮ ਨਹੀਂ ਚੱਲਣਾ, ਸੋ ਮੰਮੀ ਤੁਸੀਂ ਹੀ ਇਸ ਨੂੰ ਥੋੜਾ ਬਹੁਤਾ ਬੁਲਾ ਲਿਆ ਕਰੋ। ਫਿਰ ਪ੍ਰੀਤ ਦੀ ਸੱਸ ਕਹਿੰਦੀ ਹੈ ਕਿ ਮੈਂ ਇਸ ਨੂੰ ਕਿਉਂ ਬੁਲਾਵਾਂ ਜਦ ਉਹ ਨਹੀਂ ਬੁਲਾਉਂਦੀ। ਫਿਰ ਵਿੱਕੀ ਕਹਿੰਦਾ ਹੈ ਕਿ ਮੈਂ ਤਾਂ ਹੁਣ ਇਸ ਨਾਲ ਗੱਲ ਕਰਕੇ ਇੱਕ ਪਾਸਾ ਕਰ ਹੀ ਦੇਣਾ ਹੈ। ਉਸ ਨੂੰ ਕਹਾਂਗੇ ਜਾਂ ਤਾਂ ਤੂੰ ਇਸ ਘਰ ਵਿੱਚ ਚੰਗੀ ਤਰ੍ਹਾਂ ਖੁਸ਼ ਹੋ ਕੇ ਰਹਿ, ਜੇਕਰ ਤੈਨੂੰ ਕੋਈ ਜ਼ਿਆਦਾ ਹੀ ਦੁੱਖ ਹੈ ਫਿਰ ਤੂੰ ਮੈਥੋਂ ਤਲਾਕ ਲੈ ਤੇ ਮੇਰਾ ਖਹਿੜਾ ਛੱਡ। ਵਿੱਕੀ ਦੀ ਮਾਂ ਕਹਿੰਦੀ ਹੈ ਕਿ ਤੂੰ ਰੋਟੀ ਖਾਣੀ ਹੈ ਤਾਂ ਮੈਂ ਲੈ ਕੇ ਆਵਾਂ। ਤਾਂ ਵਿੱਕੀ ਕਹਿੰਦਾ ਹੈ ਕਿ ਹਜੇ ਮੇਰਾ ਰੋਟੀ ਨੂੰ ਜੀ ਨਹੀਂ ਕਰਦਾ। ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਆਪਾਂ ਸ਼ਹਿਰ ਸੌਦੇ ਲੈ ਆਉਂਦੇ ਹਾਂ ਤੇ ਨਾਲੇ ਮੇਰੀਆਂ ਕੁਝ ਦਵਾਈਆਂ ਵੀ ਖਤਮ ਹੋ ਗਈਆਂ ਹਨ, ਉਹ ਵੀ ਲੈ ਆਉਂਦੇ ਹਾਂ। ਵਿੱਕੀ ਹੱਸਣ ਲੱਗ ਜਾਂਦਾ ਹੈ ਕਿ ਮੰਮੀ ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੇ ਕਿ ਗੱਡੀ ਦਾ ਝੂਟਾ ਲੈਣ ਨੂੰ ਜੀ ਕਰਦਾ। ਜਦੋਂ ਬਾਹਰ ਜਾਂਦੇ ਹਨ ਤਾਂ ਪ੍ਰੀਤ ਉੱਥੇ ਝਾੜੂ ਲਗਾ ਰਹੀ ਸੀ ਤੇ ਉਸਦੇ ਕੋਲ ਦੀ ਚਲੇ ਜਾਂਦੇ ਹਨ। ਤਾਂ ਪ੍ਰੀਤ ਸੋਚਦੀ ਹੈ ਕਿ ਇਹਨਾਂ ਨੇ ਰੋਟੀ ਖਾ ਲਈ ਤੇ ਭਾਂਡੇ ਉੱਥੇ ਹੀ ਰੱਖ ਦਿੱਤੇ ਹੋਣੇ ਆ, ਸੋ ਮੈਂ ਅੰਦਰ ਜਾ ਕੇ ਇਹਨਾਂ ਦੇ ਭਾਂਡੇ ਕੱਢ ਲੈਂਦੀ ਹਾਂ। ਜਦੋਂ ਅੰਦਰ ਜਾਂਦੀ ਹੈ ਤਾਂ ਰੋਟੀ ਤਾਂ ਹਜੇ ਕਿਸੇ ਨੇ ਖਾਧੀ ਨਹੀਂ ਹੁੰਦੀ। ਫਿਰ ਉਸ ਦੀ ਨਜ਼ਰ ਵਿੱਕੀ ਦੇ ਮੋਬਾਈਲ ਤੇ ਪੈਂਦੀ ਹੈ। ਉਹ ਸੋਚਦੀ ਹੈ ਕਿਉਂ ਨਾ ਮੈਂ ਮੰਮੀ ਨੂੰ ਫੋਨ ਲਗਾ ਕੇ ਸਾਰਾ ਕੁਝ ਦੱਸ ਦੇਵਾਂ, ਪਰ ਜਦੋਂ ਫੋਨ ਲਗਾਉਣ ਲੱਗਦੀ ਹੈ ਤਾਂ ਉਸਦਾ ਪਾਸਵਰਡ ਬਦਲਿਆ ਹੁੰਦਾ ਹੈ ਤੇ ਉਸਦਾ ਫੋਨ ਲੱਗਦਾ ਨਹੀਂ। ਉਧਰ ਵਿੱਕੀ ਦੀ ਮਾਂ ਉਸਨੂੰ ਪੁੱਛਦੀ ਹੈ ਕਿ ਤੂੰ ਕੁਝ ਪੈਸੇ ਲੈ ਕੇ ਆਇਆ ਹੈ ਜਾਂ ਆਪਣਾ ਏਟੀਐਮ ਲੈ ਕੇ ਆਇਆ ਹੈ? ਤਦ ਵਿੱਕੀ ਨੂੰ ਯਾਦ ਆਉਂਦਾ ਕਿ ਉਹ ਤਾਂ ਫੋਨ ਲੈ ਕੇ ਹੀ ਨਹੀਂ ਆਇਆ। ਉਸਦੀ ਮੰਮੀ ਕਹਿੰਦੀ ਹੈ ਜੇਕਰ ਪ੍ਰੀਤ ਨੇ ਫੋਨ ਚੱਕ ਲਿਆ ਤਾਂ ਉਸਨੇ ਆਪਣੀ ਮਾਂ ਨੂੰ ਸਾਰਾ ਕੁਝ ਦੱਸ ਦੇਣਾ। ਤਦ ਵਿੱਕੀ ਕਹਿੰਦਾ ਕਿ ਅਜਿਹਾ ਕੁਝ ਨਹੀਂ ਕਰ ਸਕਦੀ ਕਿਉਂਕਿ ਮੈਂ ਫੋਨ ਦਾ ਪਾਸਵਰਡ ਪਹਿਲਾਂ ਹੀ ਬਦਲ ਦਿੱਤਾ ਸੀ। ਪਰ ਫਿਰ ਉਸਦੀ ਮਾਂ ਕਹਿੰਦੀ ਹੈ ਕਿ ਦਵਾਈ ਵਾਲੇ ਨੇ ਤਾਂ ਦਵਾਈ ਉਧਾਰ ਨਹੀਂ ਦੇਣੀ, ਆਪਾਂ ਵਾਪਸ ਘਰ ਹੀ ਜਾਂਦੇ ਹਾਂ, ਨਾਲੇ ਵੇਖਦੇ ਹਾਂ ਕਿ ਪ੍ਰੀਤ ਕੀ ਕਰ ਰਹੀ ਹੈ। ਜਦੋਂ ਘਰ ਵਾਪਸ ਆਉਂਦੇ ਹਨ ਤਾਂ ਪ੍ਰੀਤ ਸੱਚਮੁੱਚ ਹੀ ਫੋਨ ਚੱਕ ਕੇ ਬੈਠੀ ਹੁੰਦੀ ਹੈ। ਫਿਰ ਵਿੱਕੀ ਉਸਨੂੰ ਕਹਿੰਦਾ ਹੈ ਕਿ ਆਪਣੀ ਮਾਂ ਨਾਲ ਗੱਲ ਕਰ ਲਈ, ਦੱਸ ਦਿੱਤਾ ਸਭ ਕੁਝ? ਤਾਂ ਉਹ ਕਹਿੰਦਾ ਹੈ ਕਿ ਜੇ ਤੂੰ ਗੱਲਾਂ ਕਰਨੀਆਂ ਹੀ ਆ ਤਾਂ ਮੈਂ ਤੈਨੂੰ ਫੋਨ ਖੋਲ੍ਹ ਦਿੰਦਾ ਹਾਂ, ਜਿੰਨਾ ਤੇਰਾ ਦਿਲ ਕਰਦਾ ਸਾਰੀਆਂ ਗੱਲਾਂ ਕਰਦੇ, ਸਭ ਕੁਝ ਸੱਚ ਦੱਸ ਦੇ। ਮੈਂ ਵੀ ਦੇਖਦਾ ਹਾਂ ਕਿ ਉਹ ਮੇਰੇ ਬਾਰੇ ਕੀ ਕਹਿੰਦੇ ਹਨ। ਮੇਰੇ ਉਦੋਂ ਆਉਣ ਤੋਂ ਪਹਿਲਾਂ ਤੂੰ ਸਾਰੀਆਂ ਗੱਲਾਂ ਕਰ ਲਈ ਤੇ ਅੱਜ ਇੱਕ ਪਾਸਾ ਹੀ ਕਰ ਦੇਵੀਂ। ਇਸ ਤਰ੍ਹਾਂ ਧਮਕੀਆਂ ਦੇ ਕੇ ਉਹ ਪ੍ਰੀਤ ਨੂੰ ਮਾਂ ਪੁੱਤ ਉੱਥੋਂ ਚਲੇ ਜਾਂਦੇ ਹਨ। ਇੱਧਰ ਸੋਨੂੰ, ਜੀਤਾ, ਬੇਬੇ ਬਾਪੂ ਹੜ੍ਹਾਂ ਦੇ ਹਾਲਾਤਾਂ ਬਾਰੇ ਗੱਲ ਕਰ ਰਹੇ ਹਨ ਕਿ ਉੱਧਰ ਕਿਸ ਤਰ੍ਹਾਂ ਲੋਕਾਂ ਦਾ ਬੁਰਾ ਹਾਲ ਹੈ। ਆਪਾਂ ਤਾਂ ਫਿਰ ਵੀ ਕੁਝ ਨਾ ਕੁਝ ਬਣਾ ਕੇ ਖਾ ਹੀ ਲੈਂਦੇ ਹਾਂ, ਆਪਾਂ ਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ ਹੈ ਜੋ ਬਿਲਕੁਲ ਹੀ ਲਾਚਾਰ ਬੈਠੇ ਹਨ। ਫਿਰ ਬਾਪੂ ਜੀ ਕਹਿੰਦੇ ਹਨ, ਹੁਣ ਤਾਂ ਅੱਗੇ ਤੋਂ ਲੋਕਾਂ ਨੂੰ ਇਹ ਚਾਹੀਦਾ ਕਿ ਹਰੇਕ ਪਿੰਡ ਵਿੱਚ ਇੱਕ ਇੱਕ ਕਿਸ਼ਤੀ ਬਣਾ ਕੇ ਰੱਖਣ ਤਾਂ ਜੋ ਇਹ ਅਜਿਹੇ ਹਾਲਾਤਾਂ ਵਿੱਚ ਉਹਨਾਂ ਨੂੰ ਕੋਈ ਸਹਾਰਾ ਮਿਲ ਸਕੇ। ਫਿਰ ਜੀਤਾ ਕਹਿੰਦੀ ਹੈ ਕਿ ਦਾਲ ਨਾਲ ਰੋਟੀ ਖਾਓਗੇ ਕਿ ਮੈਂ ਚਟਨੀ ਕੁੱਟਾਂ? ਫਿਰ ਸੋਨੂੰ ਕਹਿੰਦਾ ਹੈ ਕਿ ਨਹੀਂ, ਅੱਜ ਪਪੀਤੇ ਵਾਲੀਆਂ ਰੋਟੀਆਂ ਹੀ ਖਾਵਾਂਗੇ, ਤੂੰ ਪ੍ਰੀਤ ਕੇ ਘਰੋਂ ਇੱਕ ਪਪੀਤਾ ਲੈ ਆ। ਤਦ ਜੀਤਾ ਕਹਿੰਦੀ ਹੈ ਕਿ ਜੇਕਰ ਉਹਦੀ ਸੱਸ ਨੇ ਦੇਖ ਲਿਆ ਤਾਂ ਮੇਰੇ ਨਾਲ ਝਗੜਾ ਕਰੇਗੀ। ਤਾਂ ਸੋਨੂੰ ਕਹਿੰਦਾ ਹੈ ਕਿ ਮੀਂਹ ਦਾ ਮੌਸਮ ਹੈ, ਸਭ ਅੰਦਰ ਬੈਠੇ ਹੋਣਗੇ, ਕਿਸੇ ਨੇ ਤੈਨੂੰ ਨਹੀਂ ਵੇਖਣਾ। ਫਿਰ ਜੀਤਾ ਉੱਠਦੀ ਹੈ ਤੇ ਇੱਕ ਪਪੀਤਾ ਤੋੜ ਕੇ ਲੈ ਆਉਂਦੀ ਹੈ। ਹੁਣ ਆਪਾਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਪ੍ਰੀਤ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸੇਗੀ ਜਾਂ ਨਹੀਂ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।